ਕਲਯੁਗ ਲੱਗਾ ਰੰਗ ਦਿਖਾਉਣੇ, ਧਰਮ ਨੇ ਰੰਗ ਵਟਾਇਆ ਸੀ। ਪੁਜਾਰੀ ਬੈਠਾ ਤਖਤ ਤੇ ਚੜ੍ਹ ਕੇ, ਕਿਰਤੀ ਹੇਠਾਂ ਆਇਆ ਸੀ।
ਵਰਨਾਂ ਵਿੱਚ ਜੋ ਵੰਡੇ ਲੋਕੀ, ਅਮੀਰਾ ਪਾਪ ਵਧਾਇਆ ਏ। ਭਾਗੂਆਂ ਕੋਲੋਂ ਲਾਲ ਬਚਾਉਣੇ, ਸਤਿਗੁਰ ਨਾਨਕ ਆਇਆ ਏ।
ਕਲਯੁਗ ਲੱਗਾ ਰੰਗ ਦਿਖਾਉਣੇ, ਧਰਮ ਨੇ ਰੰਗ ਵਟਾਇਆ ਸੀ। ਪੁਜਾਰੀ ਬੈਠਾ ਤਖਤ ਤੇ ਚੜ੍ਹ ਕੇ, ਕਿਰਤੀ ਹੇਠਾਂ ਆਇਆ ਸੀ।
ਵਰਨਾਂ ਵਿੱਚ ਜੋ ਵੰਡੇ ਲੋਕੀ, ਅਮੀਰਾ ਪਾਪ ਵਧਾਇਆ ਏ। ਭਾਗੂਆਂ ਕੋਲੋਂ ਲਾਲ ਬਚਾਉਣੇ, ਸਤਿਗੁਰ ਨਾਨਕ ਆਇਆ ਏ।
ਪਰਮ ਧਰਮ ਜੋ ਮਿਥਿਆ ਮੰਨਦਾ, ਯੁੱਧ ਭੂਮੀ ਜੋ ਖਿਡਾਰੀ ਸੀ। ਅੱਖਾਂ ਵਿੱਚ ਭੁਲੇਖੇ ਪਾ ਕੇ ਲੁੱਟਦਾ ਨਿਤ ਮਦਾਰੀ ਸੀ।
ਆਪ ਨਾਰਾਇਣ ਕਲਾ ਤਾਰ ਕੇ ਕਾਇਆ ਨਾਥ ਸਮਾਇਆ ਏ। ਭਾਗੂਆਂ ਕੋਲੋਂ ਲਾਲ ਬਚਾਉਣੇ, ਸਤਿਗੁਰ ਨਾਨਕ ਆਇਆ ਏ।
ਸ਼ੂਦਰ ਤਾਈਂ ਅਕਲ ਨ ਆ ਜਾਏ, ਪੁਜਾਰੀ ਬਿਰਤੀ ਰੱਖਦਾ ਸੀ। ਪਾਪ ਲੇਖੇ ਗੱਲਾਂ ਵਾਲੇ ਰਾਹ ਦਬਾਉਂਦੇ ਸੱਚ ਦਾ ਸੀ।
ਸ਼੍ਰੇਣੀ ਹਾਕਮ ਵਾਲੀ ਸੀ ਜੋ ਹਿੰਦੁਸਤਾਨ ਡਰਾਇਆ ਏ। ਭਾਗੂਆਂ ਕੋਲੋਂ ਲਾਲ ਬਚਾਉਣੇ, ਸਤਿਗੁਰ ਨਾਨਕ ਆਇਆ ਏ।
ਧਰਮੀਆਂ ਧਰਮ ਭੁਲਾ ਲਿਆ ਆਪਣਾ, ਸਾਰੇ ਬੈਠੇ ਝੁਕਦੇ ਸੀ। ਸਿੱਧੇ ਰਸਤੇ ਪਾਉਣਾ ਜਿੰਨਾ, ਪਹਾੜੀ ਬੈਠੇ ਲੁੱਕ ਕੇ ਸੀ।
ਸਿੱਧਾ ਨਾਥਾਂ ਜੋਗੀਆਂ ਤਾਈਂ ਹਾਕਮ ਆਣ ਨਵਾਇਆ ਏ। ਭਾਗੂਆਂ ਕੋਲੋਂ ਲਾਲ ਬਚਾਉਣੇ, ਸਤਿਗੁਰ ਨਾਨਕ ਆਇਆ ਏ।
ਔਰਤ ਜਾਤੀ ਰੋਂਦੀ ਫਿਰਦੀ, ਕੀ ਸੂਰੇ ਪੈਦਾ ਕਰਨੇ ਸੀ। ਆਦਰ ਕਰਦਾ ਕੌਣ ਸੀ ਇਹਦਾ, ਕਿੰਨੇ ਹੋ ਕੇ ਭਰਨੇ ਸੀ।
ਜਗ ਦੀ ਜਨਨੀ ਹੈ ਏ ਲੋਕੋ, ਮੰਦਾ ਕਿਉਂ ਬਤਾਇਆ ਏ। ਭਾਗੂਆਂ ਕੋਲੋਂ ਲਾਲ ਬਚਾਉਣੇ, ਸਤਿਗੁਰ ਨਾਨਕ ਆਇਆ ਏ।
ਤੇਗ ਸਵਰਗ ਤੇ ਨਰਗ ਦੀ ਕੁੰਜੀ ਜਰਵਾਣੇ ਉਹ ਕਹਿੰਦੇ ਸੀ। ਹਿੱਕਾਂ ਉੱਤੇ ਬੈਠੇ ਜਿਹੜੇ ਹੱਕ ਗਰੀਬ ਦਾ ਲੈਂਦੇ ਸੀ।
ਧੋਖਾ ਠੱਗੀ ਚੋਰੀ ਚਲਾਕੀ ਸਭ ਦੇ ਚਿਹਰੇ ਛਾਇਆ ਏ। ਭਾਗੂਆਂ ਕੋਲੋਂ ਲਾਲ ਬਚਾਉਣੇ, ਸਤਿਗੁਰ ਨਾਨਕ ਆਇਆ ਏ।
ਭੈਣ ਭਾਈ ਦਾ ਰਿਸ਼ਤਾ ਮੁੱਕਾ, ਪੁੱਤ ਪਿਓ ਨਾਲ ਲੜਦਾ ਸੀ। ਵੀਰ ਵੀਰਾਂ ਦੇ ਵੈਰੀ ਬਣ ਗਏ, ਕੌਣ ਕਿਸੇ ਲਈ ਖੜਦਾ ਸੀ।
ਕਸਾਈ ਬਣ ਗਏ ਰਾਜੇ ਇੱਥੇ, ਨਾਲ ਖੰਭਾ ਧਰਮ ਉਡਾਇਆ ਏ। ਭਾਗੂਆਂ ਕੋਲੋਂ ਲਾਲ ਬਚਾਉਣੇ, ਸਤਿਗੁਰ ਨਾਨਕ ਆਇਆ ਏ।
ਉਹ ਆੜ ਖੇਤ ਨੂੰ ਖਾਈ ਜਾਵੇ, ਲੋਭ ਹੋ ਪ੍ਰਧਾਨ ਗਿਆ।
ਵਾੜ ਖੇਤ ਨੂੰ ਖਾਈ ਜਾਵੇ, ਲੋਭ ਹੋ ਪ੍ਰਧਾਨ ਗਿਆ। ਗਿਆਨੀ ਜਿਹੜੇ ਨੱਚਦੇ ਫਿਰਦੇ, ਮੂਰਖ ਹੋ ਵਿਦਵਾਨ ਗਿਆ।
ਸੱਚ ਚੰਦਰਮਾ ਲੁਕ ਗਿਆ ਬੱਦਲੀ, ਸੂਰਜ ਪਾਪ ਚੜਾਇਆ ਏ। ਭਾਗਵਾਂ ਕੋਲੋਂ ਲਾਲ ਬਚਾਉਣੇ, ਸਤਿਗੁਰ ਨਾਨਕ ਆਇਆ ਏ।
ਇਨਸਾਨ ਬੰਦੇ ਦੇ ਵਿੱਚੋਂ ਗਵਾਚਾ, ਸੁਰਤੀ ਹੋਈ ਸ਼ੈਤਾਨਾਂ ਦੀ। ਸੰਤਾਂ ਜਾਮਾ ਝੂਠ ਦਾ ਪਾਲਿਆ, ਰੱਖੀ ਅੱਖ ਲਗਾਨਾਂ ਦੀ।
ਧਰਤੀ ਰੋਵੇ ਅਰਜ਼ਾਂ ਕਰਦੀ, ਪਾਪੀਆਂ ਤਖਤ ਹਲਾਇਆ ਏ। ਭਾਗਵਾਂ ਕੋਲੋਂ ਲਾਲ ਬਚਾਉਣੇ, ਸਤਿਗੁਰ ਨਾਨਕ ਆਇਆ ਏ।
ਮਾੜਾ ਭੁੱਖ ਦੇ ਨਾਲ ਸੀ ਮਰਦਾ, ਭੰਡਾਰੇ ਭਰੇ ਅਮੀਰਾਂ ਦੇ। ਕਈ ਤਾਂ ਰੋਟੀ ਲੱਭਦੇ ਕੂੜਿਓਂ, ਫਾਸਲੇ ਬੜੇ ਲਕੀਰਾਂ ਦੇ।
ਬਨਵਾਲੀ ਪੁਰੀਆ ਸੱਚ ਜੋ ਰੁਲਦਾ, ਝੂਠ ਤਖਤ ਬਿਠਾਇਆ ਏ। ਭਾਗਵਾਂ ਕੋਲੋਂ ਲਾਲ ਬਚਾਉਣੇ, ਸਤਿਗੁਰ ਨਾਨਕ ਆਇਆ ਏ।